ਲੋਕ। ਫਿਰਤ ਫਿਰਤ ਪ੍ਰਭ ਆਇਆ,
ਪਰਿਆ ਤੋ ਸਰਨਾਏ।
ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ
ਆਪਣੀ ਭਗਤੀ ਲਾਏ। ਅਸਟਪਦੀ।
ਜਾਚਕ ਜਨ ਜਾਚੈ ਪ੍ਰਭ ਦਾਨ,
ਕਰ ਕਿਰਪਾ ਦੇਵੋ ਹਰਿ ਨਾਮ।
ਸਾਧ ਜਨਾ ਕੀ ਮੰਗੋ ਤੂਰ।
ਪਾਰ ਬ੍ਰਹਮ ਮੇਰੀ ਸਰਧਾ ਪੂਰ।
ਸਦਾ ਸਦਾ ਪ੍ਰਭ ਕੇ ਗੁਣ ਗਾਵੋ,
ਸਾਸ ਸਾਸ ਪ੍ਰਭ ਤੁਮੈ ਧਿਆਵੋ।
ਚਰਨ ਕਮਲ ਸਿਉ ਲਾਗੈ ਪ੍ਰੀਤ।
ਭਗਤ ਕਰੋ ਪ੍ਰਭ ਕੀ ਨਿਤ ਨੀਤ।
ਏਕ ਓਟ ਏਕੋ ਆਧਾਰ,
ਨਾਨਕ ਮੰਗੈ ਨਾਮ ਪ੍ਰਭ ਸਾਰ।
ਪ੍ਰਭ ਕੀ ਦ੍ਰਿਸ਼ਟ ਮਹਾ ਸੁਖ ਹੋਏ।
ਹਰ ਰਸ ਪਾਵੈ ਬਿਰਲਾ ਕੋਇ।
ਜਿਨ ਚਾਖਿਆ ਸੇ ਜਨ ਤ੍ਰਿਪਤਾਨੇ,
ਪੂਰਨ ਪੁਰਖ ਨਹੀਂ ਡੋਲਾਨੇ।
ਸੁਪਰ ਪਰੇ ਪ੍ਰੇਮ ਰਸ ਰੰਗ।
ਉਪਜੈ ਚਾਉ ਸਾਧ ਕੈ ਸੰਗ।
ਪਰੇ ਸਰਨ ਆਨ ਸਭ ਤਿਆਗ,
ਅੰਤਰ ਪ੍ਰਗਾਸ ਅਨ ਦਿਨ ਲਿਵ ਲਾਗ।
ਵੱਡ ਭਾਗੀ ਜਪਿਆ ਪ੍ਰਭ ਸੋਏ।
ਨਾਨਕ ਨਾਮ ਰਤੇ ਸੁਖ ਹੋਏ।
ਸੇਵਕ ਕੀ ਮਨਸਾ ਪੂਰੀ ਭਈ,
ਸਤਿਗੁਰ ਤੈ ਨਿਰਮਲ ਮਤ ਲਈ।
ਜਨ ਕੋ ਪ੍ਰਭ ਹੋਇਓ ਦਇਆਲ।
ਸੇਵਕ ਕੀਨੋ ਸਦਾ ਨਿਹਾਲ।
ਬੰਧਨ ਕਾਟ ਮੁਕਤ ਜਨ ਭਇਆ,
ਜਨਮ ਮਰਨ ਦੁਖ ਭ੍ਰਮ ਗਿਆ।
ਇਛ ਪੁਨੀ ਸਰਧਾ ਸਭ ਪੂਰੀ।
ਰਾਗ ਰਿਆ ਸਤ ਸੰਗ ਹਜੂਰੀ।
ਜਿਸ ਕਾ ਸਾ ਤਿਨ ਲਿਆ ਮਿਲਾਏ,
ਨਾਨਕ ਭਗਤੀ ਨਾਮ ਸਮਾਏ।
ਸੋ ਕਿਉ ਬਿਸਰੈ ਜੇ ਕਾਲ ਨ ਪਾਨੈ।
ਸੋ ਕਿਉ ਬਿਸਰੈ ਜੈ ਕੀਆ ਜਾਣੈ।
ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ,
ਸੋ ਕਿਉ ਬਿਸਰੈ ਜੈ ਜੀਵਨ ਜੀਆ।
ਸੋ ਕਿਉ ਬਿਸਰੈ ਜੇ ਅਗਨ ਮਹਿ ਰਾਖੈ।
ਗੁਰ ਪ੍ਰਸਾਦ ਕੋ ਬਿਰਲਾ ਲਾਖੈ।
ਸੋ ਕਿਉ ਬਿਸਰੈ ਜੇ ਭਿਖ ਤੇ ਕਾਢੈ।
ਜਨਮ ਜਨਮ ਕਾ ਟੂਟਾ ਗਾਢੈ।
ਗੁਰ ਪੁਰੈ ਤਤ ਇਹ ਬੁਝਾਇਆ,
ਪ੍ਰਭ ਆਪਣਾ ਨਾਨਕ ਜਨ ਧਿਆਇਆ।
ਸਾਜਨ ਸੰਤ ਕਰੋ ਇਹੋ ਕਾਮ।
ਪਾਨ ਤਿਆਗ ਜਪੋ ਹਰਿ ਨਾਮ।
ਸਿਮਰ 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 ਸੁਖ ਪਾਵੋ,
ਆਪ ਜਪੋ ਅਵਰਾ ਨਾਮ ਜਪਾਵੋ।
ਭਗਤ ਪਾਏ ਤਰੀਐ ਸੰਸਾਰ।
ਬਿਨ ਭਗਤੀ ਤਨ ਹੋਸੀ ਛਾਰ।
ਸਰਬ ਕਲਿਆਣ ਸੁਖ ਨਿਧ ਨਾਮ,
ਮੂਰਤ ਜਾਤ ਪਾਏ ਬਿਸਰਾਮ।
ਸਗਲ ਦੁਖ ਕਾ ਹੋਵਤ ਨਾਸ।
ਨਾਨਕ ਨਾਮ ਜਪੋ ਗੁਣ ਤਾਸ।
ਉਪਜੀ ਪ੍ਰੀਤ ਪ੍ਰੇਮ ਰਸ ਚਾਉ,
ਮਨ ਤਨ ਅੰਤਰ ਇਹੀ ਦੁਆਓ।
ਨੇਤਰ ਪੇਖ ਦਰਸ ਸੁਖ ਹੋਏ।
ਮਨ ਬਿਗਸੈ ਸਾਧ ਚਰਨ ਤੋਏ।
ਭਗਤ ਜਨਾ ਕੈ ਮਨ ਤਨ ਰੰਗ,
ਬਿਨ ਕੋ ਪਾਵੈ ਸੰਗ।
ਏਕ ਬਸਤ ਦੀਜੈ ਕਰ ਮਾਇਆ।
ਗੁਰ ਪ੍ਰਸਾਦ ਨਾਮ ਜਪ ਲਿਆ।
ਤਾ ਕੀ ਉਪਮਾ ਕਹੀ ਨ ਜਾਏ।
ਨਾਨਕ ਰਹਿਆ ਸਰਬ ਸਮਾਏ।
ਪ੍ਰਭ ਬਖਸੰਦ ਦੀਨ ਦਇਆਲ।
ਭਗਤ ਵਚਲ ਸਦਾ ਕਿਰਪਾਲ।
ਅਨਾਥ ਨਾਥ ਗੋਬਿੰਦ ਗੋਪਾਲ।
ਸਰਬ ਘਟਾ ਕਰਤ ਪ੍ਰਤਪਾਲ।
ਆਦਿ ਪੁਰਖ ਕਾਰਨ ਕਰਤਾਰ।
ਭਗਤ ਜਨਾ ਕੇ ਪ੍ਰਾਨ ਆਧਾਰ।
ਜੋ ਜੋ ਜਪੈ ਸੁ ਹੋਏ ਪੁਨੀਤ।
ਭਗਤ ਪਾਏ ਲਾਵੈ ਮਨ ਹੀਤ।
ਹਮ ਨਿਰਗੁਣਿਆਰ ਨੀਚ ਅਜਾਨ।
ਨਾਨਕ ਤੁਮਰੀ ਸਰਨ ਪੁਰਖ ਭਗਵਾਨ।
ਸਰਬ ਬੈਕੁੰਠ ਮੁਕਤ ਮੋਖ ਪਾਏ।
ਏਕ ਨਿਮਖ ਹਰ ਕੇ ਗੁਣ ਗਾਏ।
ਅਨਕ ਰਾਜ ਭੋਗ ਵਡਿਆਈ।
ਹਰ ਕੇ ਨਾਮ ਕੀ ਕਥਾ ਮਨ ਪਾਈ।
ਬਹੁ ਭੋਜਨ ਕਾ ਪਰ ਸੰਗੀਤ।
ਰਸਨਾ ਜਪਤੀ ਹਰ ਹਰ ਨੀਤ।
ਭਲੀ ਸੁ ਕਰਨੀ ਸੋਭਾ ਤਨਵੰਤ।
ਹਿਰਦੈ ਬਸੈ ਪੂਰਨ ਗੁਰਮੰਤ। ਸਾਧ ਸੰਗ ਪ੍ਰਭ ਦੇਹੁ ਨਿਵਾਸ।
ਸਰਬ ਸੁਖ ਨਾਨਕ ਪਰਗਾਸ।
ਸਾਧ ਸੰਗ ਪ੍ਰਭ ਦੇਹੁ ਨਿਵਾਸ।
ਸਰਬ ਸੁਖ ਨਾਨਕ ਪਰਗਾਸ।